ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀਓ, ਸੰਮਤ ਸਤਾਰਾਂ ਸੌ ਛਪੰਜਾ ਦੀ ਵਿਸਾਖੀ ਵਾਲੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਪੰਜ ਪਿਆਰਿਆਂ ਦੀ ਸਾਜਨਾ ਇਸ ਤਰ੍ਹਾਂ ਕੀਤੀ। ਆਪ ਪਿਆਰ ਸਤਿਕਾਰ ਨਾਲ ਸਰਵਣ ਕਰੋ ਜੀ। ਢੰਗ ਜਿਉਣ ਦਾ ਦੱਸਾਂਗੇ ਡਰਪੋਕਾਂ ਨੂੰ, ਖੂਨ ਪੀਂਦੀਆਂ ਨੀ ਰਹਿਣ ਦੇਣਾ ਜੋਕਾਂ ਨੂੰ, ਰਹਿਣ ਦੇਣਾ ਨਹੀਂ ਗੁਲਾਮੀ ਵਿੱਚ ਲੋਕਾਂ ਨੂੰ। ਅਸਾਂ ਸੋਚ ਦਿਲ ਸੋਚ ਕੇ ਵਿਚਾਰੀ ਐ ਨਵੀਂ, ਨਵੇਂ ਯੁੱਗ ਵਿੱਚ ਕਰਨੀ ਉਸਾਰੀ ਐ ਨਵੀਂ, ਨਵੇਂ ਯੁੱਗ ਵਿੱਚ ਕਰਨੀ ਉਸਾਰੀ ਐ ਨਵੀਂ। ਅੱਗ ਮੱਚਦੀ ਐ ਕਹਿਰ ਤੇ ਤੂਫਾਨ ਦੀ, ਅੱਗ ਮੱਚਦੀ ਐ ਕਹਿਰ ਤੇ ਤੂਫਾਨ ਦੀ, ਕੋਈ ਸੁਣਦਾ ਨਹੀਂ ਗੱਲ ਇਨਸਾਨ ਦੀ, ਕੋਈ ਰੱਖੇ ਨਾ ਰਸਮ ਵੰਡ ਖਾਣ ਦੀ। ਅਸਾਂ ਪਿਛਲੇ ਰਿਵਾਜ ਉੱਕੇ ਹੀ ਮਿਟਾਉਣੇ ਨੇ, ਅਸਾਂ ਗਿੱਦੜਾਂ ਤੋਂ ਸ਼ੇਰ ਸੂਰਮੇ ਬਣਾਉਣੇ ਨੇ, ਅਸਾਂ ਗਿੱਦੜਾਂ ਤੋਂ ਸ਼ੇਰ ਸੂਰਮੇ ਬਣਾਉਣੇ ਨੇ। ਅਸੀਂ ਅਣਹੋਣੀ ਕਰ ਦਿਆਂਗੇ ਹੋਣੀ ਨੂੰ, ਅਸੀਂ ਅਣਹੋਣੀ ਕਰ ਦਿਆਂਗੇ ਹੋਣੀ ਨੂੰ, ਨਹੀਂ ਦੱਬ ਕੇ ਮਰਨ ਦੇਣਾ ਸੋਹਣੀ ਨੂੰ, ਨਹੀਂ ਛੱਡਣਾ ਦੇਣ ਦਿਲ ਖੋਹਣੀ ਨੂੰ, ਨਹੀਂ ਛੱਡਣਾ ਡੈਣ ਦਿਲ ਖੋਹਣੀ ਨੂੰ। ਅਸਾਂ ਲੱਗ ਗਏ ਜੋ ਲੱਭ ਲਈ ਬਿਮਾਰੀ ਐ ਨਵੀਂ, ਨਵੇਂ ਯੁੱਗ ਵਿੱਚ ਕਰਨੀ ਦੁਬਾਰੀ ਐ ਨਵੀਂ, ਨਵੇਂ ਯੁੱਗ ਵਿੱਚ ਕਰਨੀ ਉਸਾਰੀ ਐ ਨਵੀਂ। ਕਿਉਂ ਤੋੜੇ ਕੋਈ ਅੱਧ ਖਿੜੇ ਫੁੱਲ ਨੂੰ, ਲਾਲ ਵੇਖ ਦੇਖ ਕੌਡੀਆਂ ਦੇ ਮੁੱਲ ਨੂੰ। ਅਸਾਂ ਚਿੜੀਆਂ ਤੋਂ ਜੇ ਬਾਜਾਂ ਨੂੰ ਤੁੜਾਉਣੇ ਨੇ, ਅਸਾਂ ਗਿੱਦੜਾਂ ਤੋਂ ਸ਼ੇਰ ਸੂਰਮੇ ਬਣਾਉਣੇ ਨੇ, ਅਸਾਂ ਗਿੱਦੜਾਂ ਤੋਂ ਸ਼ੇਰ ਸੂਰਮੇ ਬਣਾਉਣੇ ਨੇ। ਹੋਣ ਪਰਜਾ ਰਾਜਾ ਤੇ ਇੱਕੋ ਪਾਰ ਦੇ, ਮਾਪੇ ਕਿਉਂ ਰੋਣ ਪੁੱਤਰ ਬਿਮਾਰ ਦੇ, ਮਾਪੇ ਕਿਉਂ ਰੋਣ ਪੁੱਤਰ ਬਿਮਾਰ ਦੇ। ਲੱਛੇ ਟੁੱਟਣ ਨਾ ਹੀਰਿਆਂ ਦੇ ਹਾਰ ਦੇ, ਲੱਛੇ ਟੁੱਟਣ ਨਾ ਹੀਰਿਆਂ ਦੇ ਹਾਰ ਦੇ। ਨਹੀਂ ਰਾਜਿਆਂ ਨੇ ਕਰਨੀ ਮਕਾਰੀ ਐ ਨਵੀਂ, ਨਵੇਂ ਯੁੱਗ ਵਿੱਚ ਕਰਨੀ ਉਸਾਰੀ ਐ ਨਵੀਂ, ਨਵੇਂ ਯੁੱਗ ਵਿੱਚ ਕਰਨੀ ਉਸਾਰੀ ਐ ਨਵੀਂ। ਕੋਈ ਮਾੜਿਆਂ ਨੂੰ ਵੇਖ ਵੇਖ ਘੂਰੇ ਕਿਉਂ, ਰਹਿੰਦੇ ਖਿਆਲ ਸੱਚਾਈ ਦੇ ਅਧੂਰੇ ਕਿਉਂ, ਬੀਤ ਗਈ ਤੇ ਅਕਲ ਵਾਲਾ ਚੂਰੇ ਕਿਉਂ। ਅਸਾਂ ਘੋਗਿਆਂ ਤੋਂ ਹੁਣ ਲਾਲ ਨਾ ਲੁਟਾਉਣੇ ਨੇ, ਅਸਾਂ ਗਿੱਦੜਾਂ ਤੋਂ ਸ਼ੇਰ ਸੂਰਮੇ ਬਣਾਉਣੇ ਨੇ, ਅਸਾਂ ਗਿੱਦੜਾਂ ਤੋਂ ਸ਼ੇਰ ਸੂਰਮੇ ਬਣਾਉਣੇ ਨੇ।
ਸ਼ੇਰ ਬੱਕਰੀ ਇੱਕੋ ਥਾਂ ਪਾਣੀ ਪੀਣਗੇ, ਜਿੰਨੀ ਆਯੂ ਲੋਕ ਚੱਜ ਨਾਲ ਜਿਉਣਗੇ, ਵੀਰ ਵੀਰਾਂ ਦੇ ਦਿਲਾਂ ਦੇ ਫੱਟ ਸਿਉਣਗੇ। ਲਾਉਣੀ ਦੁੱਖਾਂ ਦੇ ਸਮੁੰਦਰਾਂ 'ਚ ਤਾਰੀ ਐ ਨਵੀਂ, ਨਵੇਂ ਯੁੱਗ ਵਿੱਚ ਕਰਨੀ ਉਸਾਰੀ ਐ ਨਵੀਂ, ਨਵੇਂ ਯੁੱਗ ਵਿੱਚ ਕਰਨੀ ਉਸਾਰੀ ਐ ਨਵੀਂ। ਅਸੀਂ ਜੜ੍ਹਾਂ ਤੋਂ ਮੁਕਾ ਦਿਆਂਗੇ ਔਰ ਨੂੰ, ਅਸੀਂ ਜੜ੍ਹਾਂ ਤੋਂ ਮੁਕਾ ਦਿਆਂਗੇ ਔਰ ਨੂੰ, ਦੁੱਖ ਪੈਣਗੇ ਨਾ ਗੁਰੂ ਕੇ ਲਾਹੌਰ ਨੂੰ। ਬੈਰੀ ਬੈਰੀ ਦਿਲਾਂ ਵਿੱਚ ਰੱਖਦੇ ਜੋ ਖੌਰ ਨੂੰ। ਅਸਾਂ ਕੰਡਿਆਂ ਤੇ ਟੋਲੇ ਵੀ ਫੁੱਲਾਂ ਦੇ ਗਾਉਣੇ ਨੇ, ਅਸੀਂ ਗਿੱਦੜਾਂ ਤੋਂ ਸ਼ੇਰ ਸੂਰਮੇ ਬਣਾਉਣੇ ਨੇ, ਅਸੀਂ ਗਿੱਦੜਾਂ ਤੋਂ ਸ਼ੇਰ ਸੂਰਮੇ ਬਣਾਉਣੇ ਨੇ। ਲੁੱਟ ਖਾਣਾ ਗੁਰੂ ਨਾ ਮਲੰਗ ਨੂੰ, ਅਸੀਂ ਪਾਣ ਚਾੜ੍ਹ ਦਿਆਂਗੇ ਸੰਗ ਨੂੰ, ਜਿਹੜੇ ਖੰਘਦੇ ਨੇ ਈਰਖਾਂ ਦੀ ਖੰਘ ਨੂੰ। ਕਿ ਉਸਾਰਨੀ ਉਟਾਰੀ ਐ ਨਵੀਂ, ਨਵੇਂ ਯੁੱਗ ਵਿੱਚ ਕਰਨੀ ਉਸਾਰੀ ਐ ਨਵੀਂ, ਨਵੇਂ ਯੁੱਗ ਵਿੱਚ ਕਰਨੀ ਉਸਾਰੀ ਐ ਨਵੀਂ। ਜੋਗੀ ਕਹਿਣ ਲਲਕਾਰ ਕੇ ਤੇ ਜੱਗ ਨੂੰ, ਸੇਂਜੀ ਲੱਗ ਜਾਊਗੀ ਲੁੱਟ ਖਾਣੀ ਵੱਗ ਨੂੰ, ਲੈਣ ਦੇਣਾ ਨਹੀਂ ਅਣਖ ਵਾਲੀ ਪੱਗ ਨੂੰ। ਛੰਦ ਦਰਸ਼ਨ ਜਗੀਰ ਨੇ ਖੁਸ਼ੀ ਦੇ ਗਾਉਣੇ ਨੇ, ਅਸਾਂ ਗਿੱਦੜਾਂ ਤੋਂ ਸ਼ੇਰ ਸੂਰਮੇ ਬਣਾਉਣੇ ਨੇ, ਅਸਾਂ ਗਿੱਦੜਾਂ ਤੋਂ ਸ਼ੇਰ ਸੂਰਮੇ ਬਣਾਉਣੇ ਨੇ, ਅਸਾਂ ਗਿੱਦੜਾਂ ਤੋਂ ਸ਼ੇਰ ਸੂਰਮੇ ਬਣਾਉਣੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।